Noor production sixteen YouTube channel ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਪੰਛੀ ਦੇ ਆਂਡੇ ਵਿਖਾਉਣੇ ਆ। ਤੁਸੀਂ ਬਹੁਤ ਪੰਛੀਆਂ ਦੇ ਆਂਡੇ ਵੇਖੇ ਹੋਣਗੇ, ਪਰ ਇਹਨਾਂ ਆਂਡਿਆਂ ਦੇ ਵਿੱਚ ਇੱਕ ਖਾਸ ਗੱਲ ਆ ਜੋ ਆਪਾਂ ਤੁਹਾਨੂੰ ਦੱਸਾਂਗੇ। ਆਓ ਪਹਿਲਾਂ ਆਪਾਂ ਦਿਖਾਉਣੇ ਆ ਤੁਹਾਨੂੰ ਇਹ ਕਿਸ ਪੰਛੀ ਦੇ ਆਂਡੇ ਨੇ। ਇਹ ਕੋਕੋਟੇਲ ਨਸਲ ਦਾ ਪੰਛੀ ਆ, ਕੋ ਤੋਤਿਆਂ ਦੀ ਨਸਲ ਦੇ ਵਿੱਚੋਂ। ਇਹ ਅਸੀਂ ਦੋ ਹਜ਼ਾਰ ਤੇਈ ਫਰਵਰੀ ਵਿੱਚ ਲੈ ਕੇ ਆਂਦਾ ਸੀ। ਦੋ ਬੱਚੇ ਸੀ ਛੋਟੇ ਛੋਟੇ, ਇੱਕ ਬੱਚਾ ਮਰ ਗਿਆ ਸੀ ਤੇ ਇੱਕ ਇਹ ਬਚਿਆ। ਇਹ ਸਾਲ ਦਾ ਹੋ ਗਿਆ। ਇਸ ਨੇ ਪਹਿਲਾਂ ਵੀ ਇੱਕ ਵਾਰ ਆਂਡੇ ਦਿੱਤੇ ਸੀ। ਉਹ ਆਂਡੇ ਤਿੰਨ ਸੀਗੇ ਤੇ ਉਹ ਟੁੱਟ ਗਏ ਆਂਡੇ, ਇਹਨੇ ਸਾਂਭੇ ਨਹੀਂ ਗਏ। ਪਰ ਇਸ ਵਾਰ ਜਿਹੜੇ ਆਂਡੇ ਦਿੱਤੇ ਨੇ, ਇਹ ਉਹਨਾਂ ਨੂੰ ਪੂਰਾ ਵਧੀਆ ਸਾਂਭ ਰਹੀ ਆ। ਸਾਰਾ ਦਿਨ ਉਹਨਾਂ ਦੇ ਉੱਤੇ ਬਹਿੰਦੀ ਆਂਡਿਆਂ ਤੇ। ਹੁਣ ਤੁਹਾਨੂੰ ਦੱਸਦੇ ਆਂ ਵੀ ਇਹਦੇ ਵਿੱਚ ਖਾਸ ਗੱਲ ਕੀ ਆ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਪੰਛੀਆਂ ਦਾ ਜੋੜਾ ਹੁੰਦਾ, ਜੋੜੇ ਨਾਲ ਉਹ ਆਂਡੇ ਦਿੰਦੇ ਨੇ ਤੇ ਬੱਚੇ ਕੱਢਦੇ ਆ ਤੇ ਆਪਣਾ ਜਿਹੜਾ ਪਰਿਵਾਰ ਆ ਅੱਗੇ ਵਧਾਉਂਦੇ ਆ, ਆਪਣੀ ਨਸਲ ਨੂੰ ਅੱਗੇ ਵਧਾਉਂਦੇ ਆ। ਪਰ ਇਸ ਪੰਛੀ ਨੇ ਬਿਨਾਂ ਜੋੜੇ ਤੋਂ ਕੱਲੀ ਨੇ ਆਂਡੇ ਦਿੱਤੇ ਨੇ ਦੋ ਵਾਰ। ਪਿਛਲੀ ਵਾਰ ਤਿੰਨ ਆਂਡੇ ਦਿੱਤੇ ਸੀ, ਉਹ ਅਸੀਂ ਡੱਬਾ ਚੇਂਜ ਕਰਤਾ ਤੇ ਉਹ ਆਂਡੇ ਇਹਨੇ ਸਾਂਭੇ ਨਹੀਂ ਗਏ। ਇਸ ਵਾਰ ਅਸੀਂ ਉਸੇ ਡੱਬੇ ਦੇ ਵਿੱਚ ਰੱਖੇ ਆਂਡੇ ਤੇ ਆਂਡਿਆਂ ਨੂੰ ਅੱਜ ਪੂਰਾ ਵਧੀਆ ਸਾਂਭ ਰਹੀ ਆ। ਤੇ ਚਾਰ ਆਂਡੇ ਜਿਹੜੇ ਤੁਸੀਂ ਵੇਖਿਆ, ਇਹ ਪੂਰੇ ਸਹੀ ਸਲਾਮਤ ਨੇ। ਪੰਜ ਆਂਡੇ ਦਿੱਤੇ ਸੀ, ਇੱਕ ਆਂਡਾ ਟੁੱਟ ਗਿਆ। ਕਿੱਡੀ ਹੈਰਾਨੀ ਵਾਲੀ ਗੱਲ ਆ, ਇਹਨੇ ਕੱਲੀ ਨੇ ਜਿਹੜੇ ਆਂਡੇ ਨੇ ਇਹ ਦਿੱਤੇ ਨੇ। ਤੇ ਹੁਣ ਵੇਖਣਾ ਇਹ ਆ ਵੀ ਇਹਨਾਂ ਦੇ ਵਿੱਚੋਂ ਬੱਚੇ ਨਿਕਲਣਗੇ ਜਾਂ ਨਹੀਂ ਨਿਕਲਦੇ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਇਹ ਇੱਕੀ ਦਿਨਾਂ ਦਾ ਇਹਨਾਂ ਦਾ ਹੁੰਦਾ ਅੰਡਿਆਂ ਦਾ, ਇੱਕੀ ਦਿਨਾਂ ਬਾਅਦ ਇਹਨਾਂ ਚੋਂ ਬੱਚੇ ਨਿਕਲਦੇ ਨੇ। ਹੁਣ ਦਸ ਪੰਦਰਾਂ ਦਿਨ ਹੋ ਗਏ ਇਹਨਾਂ ਅੰਡਿਆਂ ਨੂੰ ਤੇ ਅਗਲੀ ਵੀਡੀਓ ਵਿੱਚ ਆਪਾਂ ਫੇਰ ਤੁਹਾਨੂੰ ਦੱਸਾਂਗੇ ਵੀ ਬੱਚੇ ਨਿਕਲੇ ਨੇ ਜਾਂ ਨਹੀਂ ਨਿਕਲੇ। ਤੇ ਤੁਸੀਂ ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦੇਣੀ। ਜੇ ਤੁਸੀਂ ਪਹਿਲਾਂ ਵੀ ਇਦਾਂ ਦਾ ਕੋਈ ਕਰਿਸ਼ਮਾ ਵੇਖਿਆ ਤਾਂ ਜ਼ਰੂਰ ਦੱਸਿਓ ਤੇ ਤੁਹਾਨੂੰ ਕੀ ਲੱਗਦਾ ਬੱਚੇ ਨਿਕਲ ਸਕਦੇ ਆ ਜਾਂ ਨਹੀਂ ਨਿਕਲ ਸਕਦੇ, ਤੇ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਅਗਲੀ ਵੀਡੀਓ ਆਪਾਂ ਫੇਰ ਪਾਵਾਂਗੇ, ਮਿਲਦੇ ਹਾਂ।